ਇਹ ਹੈ ਮਨਾਲੀ ਦੇ ਸ਼ੈਤਾਨ ਮੰਦਰ ਦੀ ਖੌਫਨਾਕ ਕਹਾਣੀ। ਹਿਮਾਚਲ ਪ੍ਰਦੇਸ਼ ਦੇ ਮਨਾਲੀ ਦੇ ਵਿੱਚ ਰਹਿਣ ਵਾਲੀ ਵਿੱਦਿਆ ਦਾ ਸਾਹਮਣਾ ਹੁੰਦਾ ਹੈ ਇੱਕ ਸ਼ੈਤਾਨ ਦੇ ਮੰਦਰ ਦੇ ਨਾਲ। ਸ਼ੈਤਾਨ ਦਾ ਮੰਦਰ, ਮੈਨੂੰ ਪਤਾ ਹੈ ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕ ਇਦਾਂ ਦੇ ਹੋਣਗੇ ਜਿਹੜੇ ਪਹਿਲੀ ਵਾਰ ਇਦਾਂ ਦੀ ਚੀਜ਼ ਬਾਰੇ ਸੁਣ ਰਹੇ ਹੋਣਗੇ, ਪਰ ਯਕੀਨ ਮੰਨੋ ਜਦੋਂ ਤੁਸੀਂ ਇਹ ਸਾਰੇ ਘਟਨਾਕ੍ਰਮ ਬਾਰੇ ਜਾਣੋਗੇ ਤਾਂ ਤੁਹਾਨੂੰ ਵੀ ਪਤਾ ਲੱਗ ਜਾਵੇਗਾ ਕਿ ਇਹ ਸਭ ਕੁਝ ਕਿੰਨਾ ਜ਼ਿਆਦਾ ਭਿਆਨਕ ਹੁੰਦਾ ਹੈ। ਤੁਹਾਡੇ ਰੋਂਗਟੇ ਖੜੇ ਹੋ ਜਾਣਗੇ ਇਹ ਸੱਚਾਈ ਜਾਣਨ ਤੋਂ ਬਾਅਦ ਕਿ ਇਦਾਂ ਦਾ ਵੀ ਕੁਝ ਹੁੰਦਾ ਹੈ। ਅੱਜ ਕੱਲ ਵੀ ਹਿਮਾਚਲ ਦੇ ਦੂਰ ਦਰਾਰ ਦੇ ਇਲਾਕਿਆਂ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਅਜੇ ਵੀ ਹੁੰਦੀਆਂ ਨੇ, ਪਰ ਕੁਝ ਸਮਾਂ ਪਹਿਲਾਂ ਤੱਕ ਇਹ ਚੀਜ਼ਾਂ ਬਹੁਤ ਜ਼ਿਆਦਾ ਹੁੰਦੀਆਂ ਸਨ ਹਿਮਾਚਲ ਦੇ ਵਿੱਚ। ਜਿਵੇਂ ਕਿ ਸ਼ੈਤਾਨ ਦਾ ਮੰਦਿਰ, ਇਹ ਇੱਕ ਇਦਾਂ ਦਾ ਮੰਦਿਰ ਹੁੰਦਾ ਹੈ ਜਿੱਥੇ ਲੋਕ ਰੱਬ ਦੀ ਪੂਜਾ ਨਹੀਂ ਕਰਦੇ, ਇੱਥੇ ਉਹ ਸ਼ੈਤਾਨਾਂ ਦੀ ਪੂਜਾ ਹੁੰਦੀ ਹੈ ਜਿਹੜੇ ਲੋਕਾਂ ਨੂੰ ਸਾਰਾ ਕੁਝ ਦੇ ਦਿੰਦੇ ਨੇ ਪਰ ਬਦਲੇ ਦੇ ਵਿੱਚ ਬਹੁਤ ਮੋਟੀ ਕੀਮਤ ਵਸੂਲ ਵੀ ਕਰਦੇ ਨੇ। ਕੋਈ ਬਾਹਰਲਾ ਇਨਸਾਨ ਇਹਨਾਂ ਦਾ ਨਿਰਾਦਰ ਕਰਦਾ ਹੈ ਜਾਂ ਫਿਰ ਇਹਨਾਂ ਦੀ ਪੂਜਾ ਕਰਨੀ ਸ਼ੁਰੂ ਹੋ ਜਾਂਦਾ ਹੈ ਤਾਂ ਇਹ ਸ਼ੈਤਾਨ ਉਹਦੇ ਉੱਪਰ ਹਾਵੀ ਹੋ ਜਾਂਦੇ ਨੇ। ਜੋ ਇਹਨਾਂ ਦੀ ਪੂਜਾ ਕਰਦਾ ਹੈ ਇਹ ਰੱਜ ਕੇ ਉਹਨਾਂ ਨੂੰ ਫਾਇਦਾ ਦਿਵਾਉਂਦੇ ਨੇ, ਪਰ ਨਾਲ ਦੀ ਨਾਲ ਉਹਨਾਂ ਦੀ ਸਭ ਤੋਂ ਕੀਮਤੀ ਚੀਜ਼ ਉਹਨਾਂ ਦੀ ਔਲਾਦ ਲਾ ਲਓ ਜਾਂ ਫਿਰ ਮਾਂ-ਬਾਪ ਲਾ ਲਓ, ਉਹਨਾਂ ਨੂੰ ਵੀ ਖੋਹ ਲੈਂਦੇ। ਹਾਲਾਂਕਿ ਇਦਾਂ ਦੀ ਚੀਜ਼ਾਂ ਹੁਣ ਬਹੁਤ ਜ਼ਿਆਦਾ ਘਟ ਗਈਆਂ ਨੇ, ਪਰ ਜਦੋਂ ਇਹ ਹੁੰਦੀਆਂ ਸਨ ਤਾਂ ਇਹ ਬਹੁਤ ਜ਼ਿਆਦਾ ਭਿਆਨਕ ਸੀ। ਜੇਕਰ ਰਾਤ ਦਾ ਸਮਾਂ ਹੈ ਤਾਂ ਪਲੀਜ਼ ਤਾਂ ਵੀ ਤੁਸੀਂ ਇਹ ਵੀਡੀਓ ਨੂੰ ਨਾ ਦੇਖੋ। ਹਿਮਾਚਲ ਦੀ ਇਹ ਘਟਨਾ ਸਾਡੇ ਨਾਲ ਸਾਂਝੀ ਕੀਤੀ ਹੈ ਹਰਸ਼ ਨਾਮ ਦੇ ਨੌਜਵਾਨ ਨੇ। ਹਰਸ਼ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦੇ ਵਿੱਚ ਇਹ ਘਟਨਾ ਸਨ ਦੋ ਹਜ਼ਾਰ ਤੇ ਸਨ ਦੋ ਹਜ਼ਾਰ ਦੋ ਦੇ ਵਿਚਾਲੇ ਹੋਈ ਸੀ। ਜਦੋਂ ਇਹ ਘਟਨਾ ਵਾਪਰੀ ਉਸ ਸਮੇਂ ਹਰਸ਼ ਦੀ ਉਮਰ ਸੀ ਚੌਦਾਂ ਤੋਂ ਲੈ ਕੇ ਪੰਦਰਾਂ ਸਾਲ ਤੇ ਇਹ ਸਾਰੀ ਘਟਨਾ ਹਰਸ਼ ਦੇ ਚਾਚੇ ਦੇ ਨਾਲ ਵਾਪਰੀ ਸੀ। ਇਸ ਲਈ ਹਰਸ਼ ਨੂੰ ਬਰੀਕੀ ਦੇ ਨਾਲ ਸਭ ਕੁਝ ਯਾਦ ਹੈ ਤੇ ਚੰਗੀ ਤਰ੍ਹਾਂ ਦੇ ਨਾਲ ਪਤਾ ਹੈ ਕਿ ਉਦੋਂ ਕੀ ਕੀ ਕੁਝ ਇਹਨਾਂ ਦੇ ਪਰਿਵਾਰ ਦੇ ਵਿੱਚ ਹੋਇਆ ਸੀ। ਹਰਸ਼ ਦਾ ਇਹ ਕੋਈ ਅਸਲੀ ਚਾਚਾ ਨਹੀਂ ਸੀ, ਹਰਸ਼ ਦੇ ਗੁਆਂਢ ਦੇ ਵਿੱਚ ਰਹਿੰਦੇ ਸੀ, ਇਸ ਕਾਰਨ ਹੀ ਹਰਸ਼ ਇਹਨਾਂ ਨੂੰ ਚਾਚਾ ਕਹਿੰਦਾ ਸੀ। ਹਰਸ਼ ਜਿਸ ਨੂੰ ਚਾਚਾ ਕਹਿੰਦਾ ਸੀ ਉਹ ਇਨਸਾਨ ਸੀ ਚੰਦਰਕਾਂਤ, ਜਿਸ ਨੂੰ ਵੀਡੀਓ ਦੇ ਵਿੱਚ ਆਪਾਂ ਚੰਦੂ ਦੇ ਨਾਮ ਨਾਲ ਸੰਬੋਧਨ ਕਰਾਂਗੇ। ਸਾਲ ਦੋ ਹਜ਼ਾਰ ਇੱਕ ਦੇ ਵਿੱਚ ਚੰਦੂ ਦਾ ਪਰਿਵਾਰ ਚੰਦੂ ਦੇ ਲਈ ਇੱਕ ਕੁੜੀ ਲੱਭ ਰਿਹਾ ਹੁੰਦਾ ਹੈ ਵਿਆਹ ਕਰਨ ਦੇ ਲਈ, ਤੇ ਜਿਹੜੀ ਕੁੜੀ ਦੀ ਚੰਦਰਕਾਂਤ ਦੇ ਲਈ ਦੱਸ ਪੈਂਦੀ ਹੈ ਵਿਆਹ ਦੇ ਲਈ, ਉਹ ਇਹਨਾਂ ਦੇ ਪਿੰਡ ਤੋਂ ਛੇ ਕਿਲੋਮੀਟਰ ਦੀ ਦੂਰੀ ਤੇ ਦੂਸਰਾ ਪਿੰਡ ਸੀ ਪਹਾੜਾਂ ਦੇ ਵਿੱਚ ਵਸਿਆ ਹੋਇਆ, ਉੱਥੋਂ ਦੀ ਸੀ। ਇਸ ਕੁੜੀ ਦਾ ਨਾਮ ਵਿੱਦਿਆ ਸੀ ਤੇ ਬਿਨਾਂ ਕਿਸੇ ਅੜਚਣ ਤੋਂ ਇੱਕ ਮਹੀਨੇ ਦੇ ਵਿੱਚ ਹੀ ਇਹਨਾਂ ਦਾ ਵਿਆਹ ਵੀ ਹੋ ਜਾਂਦਾ ਹੈ। ਇਹ ਉਹ ਸਮਾਂ ਸੀ ਜਦੋਂ ਕੁੜੀਆਂ ਨੂੰ ਘਰ ਤੋਂ ਬਾਹਰ ਜਾਣ ਦੀ ਬਿਲਕੁਲ ਵੀ ਇਜਾਜ਼ਤ ਨਹੀਂ ਹੁੰਦੀ ਸੀ। ਜੇ ਉਹਨਾਂ ਨੇ ਜਾਣਾ ਵੀ ਹੁੰਦਾ ਸੀ ਤਾਂ ਆਪਣੇ ਕਿਸੇ ਪਰਿਵਾਰਕ ਮੈਂਬਰ ਦੇ ਨਾਲ ਹੀ ਘਰ ਤੋਂ ਬਾਹਰ ਜਾਂਦੀਆਂ ਸੀ। ਚੰਦੂ ਦੀ ਵਾਈਫ ਵਿੱਦਿਆ ਚਾਹੇ ਉਸ ਦੇ ਪਿੰਡ ਤੋਂ ਛੇ ਸੱਤ ਕਿਲੋਮੀਟਰ ਦੂਰ ਹੀ ਰਹਿੰਦੀ ਸੀ, ਪਰ ਫਿਰ ਵੀ ਉਸਨੇ ਕਦੇ ਵੀ ਚੰਦੂ ਦੇ ਪਿੰਡ ਗੇੜਾ ਨਹੀਂ ਮਾਰਿਆ ਸੀ, ਯਾਨੀ ਕਿ ਦੇਖਿਆ ਹੀ ਨਹੀਂ ਸੀ ਇਹ ਪਿੰਡ। ਉਸ ਸਮੇਂ ਮਾਹੌਲ ਹੀ ਕੁਝ ਇਦਾਂ ਦਾ ਹੁੰਦਾ ਸੀ ਹਿਮਾਚਲ ਦੇ, ਖਾਸ ਕਰਕੇ ਪਛੜੇ ਇਲਾਕਿਆਂ ਦੇ ਵਿੱਚ, ਜਿੱਥੇ ਕੁੜੀਆਂ ਨੂੰ ਜ਼ਿਆਦਾ ਆਜ਼ਾਦੀ ਨਹੀਂ ਹੁੰਦੀ ਸੀ। ਵਿਆਹ ਤੋਂ ਕੁਝ ਮਹੀਨਿਆਂ ਬਾਅਦ ਹੀ ਸੰਨ ਦੋ ਹਜ਼ਾਰ ਦੋ ਦੇ ਸ਼ੁਰੂ ਹੁੰਦੇ ਹੀ ਸਰਦੀਆਂ ਦੇ ਦਿਨ ਆ ਚੁੱਕੇ ਸੀ। ਸਰਦੀਆਂ ਦੇ ਦਿਨ ਹੋਣ ਕਰਕੇ ਵਿੱਦਿਆ ਦੀ ਸੱਸ ਉਸ ਨੂੰ ਨਾਲ ਲੈ ਕੇ ਪਿੰਡ ਦੇ ਆਲੇ ਦੁਆਲੇ ਜੰਗਲ ਦੇ ਵਿੱਚ ਗੇੜਾ ਕਢਾਉਂਦੀ ਹੈ ਤੇ ਦੱਸਦੀ ਹੈ ਕਿ ਆਹ ਆਹ ਏਰੀਏ ਦੇ ਵਿੱਚੋਂ ਆਪਾਂ ਲੱਕੜਾਂ ਇਕੱਠੀਆਂ ਕਰਕੇ ਲੈ ਕੇ ਜਾਂਦੇ ਹਾਂ ਘਰ, ਕਿਉਂਕਿ ਉਸ ਸਮੇਂ ਗੈਸ ਦੀ ਸਹੂਲਤ ਨਹੀਂ ਹੋਇਆ ਕਰਦੀ ਸੀ ਤੇ ਪਹਾੜਾਂ ਦੇ ਦੂਰ ਦਰਾਰ ਦੇ ਇਲਾਕਿਆਂ ਦੇ ਵਿੱਚ ਸਾਰਾ ਕੁਝ ਗੈਸ ਚੁੱਲ੍ਹਿਆਂ ਦੇ ਉੱਪਰ ਹੀ ਬਣਾਇਆ ਜਾਂਦਾ ਸੀ। ਤੇ ਇਹ ਜਿਹੜੇ ਮੈਂ ਪਿੰਡ ਦੀ ਗੱਲ ਕਰ ਰਿਹਾ ਹਾਂ, ਇਹ ਮਨਾਲੀ ਤੋਂ ਵੀ ਤਕਰੀਬਨ ਤੀਹ ਤੋਂ ਚਾਲੀ ਕਿਲੋਮੀਟਰ ਪਹਾੜਾਂ ਦੇ ਵਿੱਚ ਵਸਿਆ ਹੋਇਆ ਸੀ। ਮਨਾਲੀ ਇਹਨਾਂ ਨੂੰ ਸ਼ਹਿਰ ਪੈਂਦਾ ਸੀ ਇਹ ਪਿੰਡ ਨੂੰ। ਜਦੋਂ ਖਾਣ ਪੀਣ ਦੀਆਂ ਸਾਰੀਆਂ ਚੀਜ਼ਾਂ ਹੀ ਲੱਕੜ ਵਾਲੇ ਚੁੱਲ੍ਹੇ ਦੇ ਉੱਪਰ ਬਣਨੀਆਂ ਤਾਂ ਲੱਕੜੀਆਂ ਵੀ ਡੇਲੀ ਲਿਆਉਣੀਆਂ ਪੈਂਦੀਆਂ ਸੀ ਜੰਗਲ ਦੇ ਵਿੱਚ ਜਾ ਕੇ। ਚੰਦੂ ਦੇ ਵਿਆਹ ਤੋਂ ਪਹਿਲਾਂ ਕਦੇ ਜੰਗਲ ਦੇ ਵਿੱਚ ਜਾ ਕੇ ਚੰਦੂ ਲੱਕੜਾਂ ਲੈ ਆਉਂਦਾ ਸੀ ਜਾਂ ਫਿਰ ਚੰਦੂ ਦਾ ਪਿਤਾ ਲੱਕੜਾਂ ਲੈ ਆਉਂਦਾ ਸੀ ਜਾਂ ਫਿਰ ਚੰਦੂ ਦੀ ਮਾਂ ਜਾ ਕੇ ਲੱਕੜਾਂ ਲੈ ਆਉਂਦੀ ਸੀ, ਪਰ ਜ਼ਿਆਦਾਤਰ ਜੰਗਲ ਦੇ ਵਿੱਚੋਂ ਲੱਕੜਾਂ ਲਿਆਉਣ ਦਾ ਕੰਮ ਚੰਦੂ ਦੀ ਮਾਂ ਹੀ ਕਰਦੀ ਸੀ, ਕਿਉਂਕਿ ਇਹ ਕੰਮ ਲੇਡੀਜ਼ ਦਾ ਹੀ ਹੁੰਦਾ ਹੈ ਜੰਗਲ ਦੇ ਵਿੱਚੋਂ ਲੱਭ ਕੇ ਲੱਕੜਾਂ ਲੈ ਕੇ ਆਉਣਾ। ਚੰਦੂ ਤੇ ਉਹਦਾ ਪਿਤਾ ਦੋਨੇ ਹੀ ਮਜ਼ਦੂਰੀ ਦਾ ਕੰਮ ਕਰਦੇ ਸੀ, ਇਹ ਰਾਜ ਮਿਸਤਰੀ ਦੇ ਨਾਲ ਜਾਂਦੇ ਸਨ ਦਿਹਾੜੀ ਦੱਪੇ ਤੇ। ਵਿਆਹ ਤੋਂ ਕੁਝ ਮਹੀਨਿਆਂ ਬਾਅਦ ਹੀ ਵਿੱਦਿਆ ਦੀ ਸੱਸ ਆਪਣੀ ਨਵੀਂ ਨੂੰਹ ਨੂੰ ਨਾਲ ਲੈ ਕੇ ਜੰਗਲ ਦੇ ਵਿੱਚ ਜਾਂਦੀ ਸੀ ਤੇ ਲੱਕੜਾਂ ਨੂੰ ਇਕੱਠਿਆਂ ਕਰਕੇ ਲੈ ਕੇ ਆਉਂਦੀ ਸੀ।
ਜਦੋਂ ਪਹਾੜਾਂ ਦੇ ਵਿੱਚ ਸਰਦੀਆਂ ਦਾ ਸੀਜ਼ਨ ਆਉਂਦਾ ਹੈ, ਉਦੋਂ ਸਭ ਤੋਂ ਪਹਿਲਾਂ ਜਿਹੜਾ ਪਿੰਡ ਦੇ ਆਲੇ ਦੁਆਲੇ ਜੰਗਲ ਹੁੰਦਾ ਹੈ, ਉੱਥੋਂ ਲੱਕੜਾਂ ਇਕੱਠੀਆਂ ਕੀਤੀਆਂ ਜਾਂਦੀਆਂ ਨੇ। ਜਦੋਂ ਡੇਲੀ ਇੱਕ ਪਿੰਡ ਦੇ ਸਾਰੇ ਲੋਕਾਂ ਨੇ ਜੰਗਲ ਦੇ ਵਿੱਚੋਂ ਲੱਕੜਾਂ ਇਕੱਠੀਆਂ ਕਰਨ ਜਾਣਾ ਹੈ, ਤਾਂ ਹੌਲੀ-ਹੌਲੀ ਨੇੜਲੇ ਜੰਗਲ ਦੀਆਂ ਲੱਕੜਾਂ ਖਤਮ ਹੋ ਜਾਂਦੀਆਂ ਨੇ, ਸੁੱਕੀਆਂ ਲੱਕੜਾਂ ਖਤਮ ਹੋ ਜਾਂਦੀਆਂ ਨੇ, ਤਾਂ ਫਿਰ ਉਹਨਾਂ ਨੂੰ ਲੱਕੜਾਂ ਲੈਣ ਦੇ ਲਈ ਦੂਰ ਦਰਾਜ ਦੇ ਇਲਾਕਿਆਂ ਦੇ ਵਿੱਚ ਵੀ ਜਾਣਾ ਪੈਂਦਾ ਹੈ। ਇਹ ਪਰਿਵਾਰ ਦੀ ਵੀ ਵਧੀਆ ਜ਼ਿੰਦਗੀ ਚੱਲ ਰਹੀ ਸੀ। ਚੰਦੂ ਤੇ ਉਹਦਾ ਪਿਤਾ ਮਜ਼ਦੂਰੀ ਕਰਨ ਚਲੇ ਜਾਂਦੇ, ਉਸ ਤੋਂ ਬਾਅਦ ਵਿੱਦਿਆ ਤੇ ਉਹਦੀ ਸੱਸ ਘਰ ਦੇ ਕੰਮ ਕਰਦੀਆਂ, ਜੰਗਲ ਦੇ ਵਿੱਚੋਂ ਲੱਕੜਾਂ ਲੈ ਕੇ ਆਉਂਦੀਆਂ। ਸਮਾਂ ਬੀਤਦਾ ਹੈ ਤੇ ਫਰਵਰੀ ਦਾ ਮਹੀਨਾ ਆ ਜਾਂਦਾ ਹੈ। ਉਸ ਦਿਨ ਸ਼ਾਮ ਨੂੰ, ਜਾਣੀ ਕਿ ਤਕਰੀਬਨ ਚਾਰ ਤੋਂ ਪੰਜ ਵਜੇ ਦੇ ਆਸ-ਪਾਸ, ਚੰਦੂ ਦੇ ਘਰ ਦੇ ਅੰਦਰ ਕੁਝ ਮਹਿਮਾਨ ਆ ਜਾਂਦੇ। ਉਸ ਸਮੇਂ ਨਾਲ ਤਾਂ ਘਰ ਦੇ ਵਿੱਚ ਚੰਦੂ ਸੀ ਤੇ ਨਾ ਹੀ ਚੰਦੂ ਦਾ ਪਿਤਾ ਘਰ ਦੇ ਵਿੱਚ ਸੀ। ਸ਼ਾਮ ਦਾ ਟਾਈਮ ਹੈ, ਉੱਪਰੋਂ ਘਰ ਦੇ ਵਿੱਚ ਮਹਿਮਾਨ ਆ ਗਏ ਤੇ ਖਾਣਾ ਲਿਆਉਣ ਦੇ ਲਈ ਲੱਕੜਾਂ ਵੀ ਜ਼ਰੂਰੀ ਨੇ। ਵਿੱਦਿਆ ਆਪਣੀ ਸੱਸ ਨੂੰ ਕਹਿੰਦੀ ਹੈ ਕਿ ਮਾਂ, ਤੁਸੀਂ ਮਹਿਮਾਨਾਂ ਦੀ ਸੇਵਾ ਕਰੋ, ਮੈਂ ਭੱਜ ਕੇ ਜਾਂਦੀ ਹਾਂ ਤੇ ਨੇੜੇ ਦੇ ਜੰਗਲ ਦੇ ਵਿੱਚੋਂ ਲੱਕੜਾਂ ਲੈ ਆਉਣੀ ਹਾਂ, ਕਿਉਂਕਿ ਲੱਕੜਾਂ ਲਿਆਉਣੀਆਂ ਵੀ ਜ਼ਰੂਰੀ ਨੇ। ਇਹ ਚੀਜ਼ ਵਿੱਦਿਆ ਲਈ ਵੀ ਕੋਈ ਨਵੀਂ ਨਹੀਂ ਸੀ, ਕਿਉਂਕਿ ਪਿਛਲੇ ਛੇ ਮਹੀਨਿਆਂ ਤੋਂ ਅਕਸਰ ਹੀ ਉਹ ਆਪਣੀ ਸੱਸ ਦੇ ਨਾਲ ਜੰਗਲ ਦੇ ਵਿੱਚ ਜਾ ਕੇ ਲੱਕੜਾਂ ਲੈ ਕੇ ਆਉਂਦੀ ਸੀ। ਉਹਨੂੰ ਪਤਾ ਸੀ ਕਿ ਕਿਹੜੇ ਏਰੀਆ 'ਚੋਂ ਲੱਕੜਾਂ ਮਿਲਣੀਆਂ ਤੇ ਕਿਵੇਂ ਲੈ ਕੇ ਆਉਣੀਆਂ। ਪਰ ਵਿੱਦਿਆ ਦੇ ਦਿਮਾਗ ਦੇ ਵਿੱਚ ਕੁਝ ਹੋਰ ਹੀ ਚੱਲ ਰਿਹਾ ਸੀ। ਵਿੱਦਿਆ ਨੂੰ ਪਤਾ ਸੀ ਕਿ ਜਿਹੜਾ ਪਿੰਡ ਦੇ ਨੇੜੇ ਵਾਲਾ ਜੰਗਲ ਹੈ, ਉੱਥੇ ਮੈਨੂੰ ਥੋੜ੍ਹੀ ਜਿਹੀ ਸਟਰਗਲ ਕਰਨੀ ਪਵੇਗੀ, ਜ਼ਿਆਦਾ ਟਾਈਮ ਲੱਗੇਗਾ ਮੈਨੂੰ ਲੱਕੜਾਂ ਇਕੱਠੀਆਂ ਕਰਨ ਦੇ ਲਈ, ਕਿਉਂਕਿ ਸਾਰਾ ਪਿੰਡ ਇਸ ਜੰਗਲ ਦੇ ਵਿੱਚ ਹੀ ਲੱਕੜਾਂ ਇਕੱਠੀਆਂ ਕਰਨ ਆਉਂਦਾ ਹੈ। ਇਸ ਲਈ ਵਿੱਦਿਆ ਸੋਚਦੀ ਹੈ ਕਿ ਇਹ ਜੰਗਲ ਤੋਂ ਜਿਹੜਾ ਥੋੜ੍ਹਾ ਜਿਹਾ ਦੂਰ ਜੰਗਲ ਹੈ, ਤਕਰੀਬਨ ਇੱਕ ਡੇਢ ਕਿਲੋਮੀਟਰ ਹੋਰ ਜੰਗਲ ਦੇ ਵਿੱਚ ਅੱਗੇ ਹੈ, ਮੈਂ ਉੱਥੇ ਜਾਂਦੀ ਹਾਂ, ਉੱਥੇ ਕੋਈ ਪਿੰਡ ਵਾਲਾ ਨਹੀਂ ਜਾਂਦਾ, ਉੱਥੇ ਮੈਨੂੰ ਸੌਖੀਆਂ ਲੱਕੜਾਂ ਮਿਲ ਜਾਣਗੀਆਂ ਤੇ ਮੈਂ ਜਲਦੀ ਦੇ ਘਰੇ ਵੀ ਆ ਜਾਵਾਂਗੀ। ਵਿੱਦਿਆ ਉਹ ਸੰਘਣੇ ਜੰਗਲ ਵਾਲੇ ਹਿੱਸੇ ਦੇ ਵਿੱਚ ਪਹੁੰਚਦੀ ਹੈ। ਉੱਥੇ ਆਲੇ ਦੁਆਲੇ ਬਹੁਤ ਜ਼ਿਆਦਾ ਸੁੱਕੀਆਂ ਲੱਕੜਾਂ ਪਈਆਂ ਹੁੰਦੀਆਂ ਨੇ। ਵਿੱਦਿਆ ਸੋਚ ਕੇ ਵੀ ਹੈਰਾਨ ਹੁੰਦੀ ਹੈ ਕਿ ਪਿੰਡ ਤੋਂ ਥੋੜ੍ਹੀ ਦੂਰ ਤੇ ਤਾਂ ਇਹ ਜੰਗਲ ਹੈ, ਇੱਥੇ ਇੰਨੀਆਂ ਜ਼ਿਆਦਾ ਲੱਕੜਾਂ ਨੇ, ਪਰ ਫਿਰ ਵੀ ਕੋਈ ਪਿੰਡ ਵਾਲਾ ਇੱਥੇ ਕਿਉਂ ਨਹੀਂ ਆਉਂਦਾ ਲੱਕੜਾਂ ਚੱਕਣ, ਜਦ ਕਿ ਇੱਥੇ ਤਾਂ ਲੱਕੜਾਂ ਇਕੱਠੀਆਂ ਕਰਨੀਆਂ ਬਹੁਤ ਸੌਖੀਆਂ ਨੇ। ਵਿੱਦਿਆ ਝੱਟ ਦੇਣੇ ਸਾਰੀਆਂ ਲੱਕੜਾਂ ਨੂੰ ਇਕੱਠਾ ਕਰਕੇ ਬੰਨ੍ਹ ਲੈਂਦੀ ਹੈ, ਪਰ ਉਦੋਂ ਹੀ ਕੁਝ ਇਦਾਂ ਦਾ ਡਰਾਵਣਾ ਹੁੰਦਾ ਹੈ ਜਿਹੜਾ ਵਿੱਦਿਆ ਦੀ ਜ਼ਿੰਦਗੀ ਨੂੰ ਹਮੇਸ਼ਾ ਦੇ ਲਈ ਬਦਲ ਦਿੰਦਾ ਹੈ। ਤਕਰੀਬਨ ਸ਼ਾਮ ਦੇ ਪੰਜ ਸਾਢੇ ਪੰਜ ਦਾ ਟਾਈਮ ਹੋ ਚੁੱਕਾ ਸੀ ਤੇ ਅਚਾਨਕ ਹੀ ਵਿੱਦਿਆ ਧਰਤੀ ਦੇ ਉੱਪਰ ਪੈ ਕੇ ਉੱਚੀ ਉੱਚੀ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੰਦੀ ਹੈ। ਵਿੱਦਿਆ ਜਿੱਥੇ ਖੜੀ ਸੀ ਇਹ ਸੰਘਣਾ ਜੰਗਲ ਸੀ, ਉੱਥੇ ਨੇੜੇ ਤੇੜੇ ਕੋਈ ਇਨਸਾਨ ਵੀ ਨਹੀਂ ਸੀ ਜਿਹੜਾ ਜਲਦੀ ਨੇ ਵਿੱਦਿਆ ਦੀ ਚੀਕਾਂ ਨੂੰ ਸੁਣ ਲਵੇ ਤੇ ਉੱਥੇ ਪਹੁੰਚ ਜਾਵੇ। ਕੁਝ ਸਮੇਂ ਬਾਅਦ ਜਿਹੜੇ ਲੋਕ ਨੇੜਲੇ ਜੰਗਲ ਦੇ ਵਿੱਚ ਲੱਕੜਾਂ ਇਕੱਠੀਆਂ ਕਰ ਰਹੇ ਸੀ, ਉਹ ਵਿੱਦਿਆ ਦੀ ਆਵਾਜ਼ਾਂ ਨੂੰ ਸੁਣਦੇ ਨੇ ਤੇ ਉੱਥੇ ਪਹੁੰਚ ਜਾਂਦੇ ਨੇ। ਜਦੋਂ ਪਿੰਡ ਦੇ ਲੋਕ ਉਸ ਜਗ੍ਹਾ ਦੇ ਉੱਪਰ ਪਹੁੰਚਦੇ ਨੇ ਤਾਂ ਦੇਖਦੇ ਨੇ ਵਿੱਦਿਆ ਧਰਤੀ ਦੇ ਉੱਪਰ ਲੰਬੀ ਪਈ ਹੈ, ਉੱਚੀ ਉੱਚੀ ਰੋ ਰਹੀ ਹੈ, ਚੀਕਾਂ ਮਾਰ ਰਹੀ ਹੈ। ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਜ਼ਰੂਰ ਕੁਛ ਨਾ ਕੁਛ ਇੱਥੇ ਗਲਤ ਹੋਇਆ ਹੈ ਤੇ ਇਹ ਪਿੰਡ ਵਾਲਿਆਂ ਨੇ ਝੱਟ ਪਛਾਣ ਲਿਆ ਕਿ ਇਹ ਤਾਂ ਚੰਦੂ ਦੀ ਘਰ ਵਾਲੀ ਵਿੱਦਿਆ ਹੈ ਤੇ ਉਹ ਤੁਰੰਤ ਵਿੱਦਿਆ ਨੂੰ ਚੱਕਦੇ ਨੇ ਤੇ ਘਰੇ ਲਿਆਉਂਦੇ ਨੇ। ਇਦਾਂ ਦੀਆਂ ਚੀਜ਼ਾਂ ਮੋਸਟਲੀ ਪਹਾੜਾਂ ਦੇ ਵਿੱਚ ਹੁੰਦੀਆਂ ਨੇ, ਇਸ ਕਰਕੇ ਜਿਹੜੇ ਪਿੰਡ ਦੇ ਬਜ਼ੁਰਗ ਨੇ ਉਹ ਦੱਸਦੇ ਨੇ ਕਿ ਕੋਈ ਘਬਰਾਉਣ ਵਾਲੀ ਕੋਈ ਗੱਲ ਨਹੀਂ, ਇਹ ਕਈ ਛਲਾਵਾ ਹੋ ਸਕਦਾ ਹੈ, ਯਾਨੀ ਕਿ ਸਲੇਡਾ ਹੋ ਸਕਦਾ ਹੈ, ਜਿਹਦੇ ਪ੍ਰਭਾਵ ਹੇਠ ਵਿੱਦਿਆ ਆ ਗਈ, ਥੋੜੇ ਸਮੇਂ ਬਾਅਦ ਸਭ ਕੁਝ ਨਾਰਮਲ ਹੋ ਜਾਵੇਗਾ। ਜੰਗਲ ਦੇ ਵਿੱਚ ਅਕਸਰ ਹੀ ਮੰਨਿਆ ਜਾਂਦਾ ਹੈ ਕਿ ਕਈ ਥਾਵਾਂ ਤੇ ਛਲਾਵਾ ਜਾਂ ਉੱਥੇ ਭੂਤ ਪ੍ਰੇਤਾਂ ਹੁੰਦੀਆਂ ਨੇ। ਕੋਈ ਇਨਸਾਨ ਜਦੋਂ ਉਹਨਾਂ ਦੇ ਏਰੀਆ ਦੇ ਵਿੱਚ ਚਲਿਆ ਜਾਂਦਾ ਹੈ ਤਾਂ ਉਹ ਉਸ ਦੇ ਉੱਪਰ ਹਾਵੀ ਹੋ ਜਾਂਦੀ ਹੈ ਤੇ ਥੋੜੇ ਸਮੇਂ ਬਾਅਦ ਨਾਰਮਲ ਵੀ ਹੋ ਜਾਂਦਾ ਹੈ ਇਨਸਾਨ। ਤੇ ਵਿੱਦਿਆ ਦੇ ਪਰਿਵਾਰ ਨੂੰ ਵੀ ਇਦਾਂ ਹੀ ਲੱਗਦਾ ਹੈ ਕਿ ਇਹਦੇ ਉੱਪਰ ਛਲਾਵਾ ਜਾਂ ਆਪਾਂ ਕਹੀਏ ਸਲੇਡਾ ਹਾਵੀ ਹੋ ਗਿਆ ਤੇ ਥੋੜੇ ਸਮੇਂ ਬਾਅਦ ਇਹ ਠੀਕ ਹੋ ਜਾਵੇਗੀ। ਜਦੋਂ ਤੋਂ ਹੀ ਵਿੱਦਿਆ ਨੂੰ ਘਰੇ ਲੈ ਕੇ ਆਉਂਦਾ ਸੀ, ਉਸ ਤੋਂ ਬਾਅਦ ਵਿੱਦਿਆ ਨਾਰਮਲ ਹੋਣ ਲੱਗ ਗਈ ਸੀ, ਯਾਨੀ ਕਿ ਠੀਕ ਹੋਣ ਲੱਗ ਗਈ ਸੀ। ਉਹਨੇ ਚੀਕਾਂ ਮਾਰਨੀਆਂ ਵੀ ਬੰਦ ਕਰ ਦਿੱਤੀਆਂ ਸੀ ਤੇ ਹੌਲੀ ਹੌਲੀ ਨਾਰਮਲ ਹੁੰਦੀ ਜਾ ਰਹੀ ਸੀ ਤੇ ਵਿੱਦਿਆ ਦੇ ਪਰਿਵਾਰ ਨੂੰ ਵੀ ਇਹ ਸਭ ਕੁਝ ਦੇਖ ਕੇ ਸੁੱਖ ਦਾ ਸਾਹ ਆਉਂਦਾ ਹੈ। ਪਰ ਰਾਤ ਨੂੰ ਜਦੋਂ ਵਿੱਦਿਆ ਸੌਂ ਰਹੀ ਹੁੰਦੀ ਹੈ ਤਾਂ ਵਿੱਦਿਆ ਦਾ ਹਸਬੈਂਡ ਚੰਦੂ ਨੋਟ ਕਰਦਾ ਹੈ ਕਿ ਵਿੱਦਿਆ ਦੇ ਵਿੱਚ ਕੁਝ ਨਾ ਕੁਝ ਗੜਬੜ ਤਾਂ ਜ਼ਰੂਰ ਹੈ, ਕਿਉਂਕਿ ਸੌਂ ਰਹੀ ਵਿੱਦਿਆ ਰਾਤ ਨੂੰ ਇੱਕ ਤਰ੍ਹਾਂ ਦੇ ਨਾਲ ਇਨਸਾਨਾਂ ਵਾਂਗੂ ਘਰਾੜੇ ਮਾਰ ਰਹੀ ਸੀ, ਗੁਰਾੜ ਰਹੀ ਸੀ। ਚੰਦੂ ਨੇ ਅਜਿਹਾ ਪਹਿਲਾਂ ਕਦੇ ਵੀ ਕੁਝ ਨੋਟਿਸ ਨਹੀਂ ਕੀਤਾ ਸੀ, ਕਿਉਂਕਿ ਉਹਨਾਂ ਦੇ ਵਿਆਹ ਨੂੰ ਛੇ ਤੋਂ ਲੈ ਕੇ ਸੱਤ ਮਹੀਨੇ ਹੋ ਗਏ ਸੀ। ਉਹਨੇ ਵਿੱਦਿਆ ਨੂੰ ਕਦੇ ਵੀ ਰਾਤ ਦੇ ਸਮੇਂ ਇਦਾਂ ਕਰਦੇ ਨਹੀਂ ਦੇਖਿਆ ਸੀ। ਚੰਦੂ ਨੂੰ ਲੱਗਦਾ ਹੈ ਕਿ ਜਿਹੜਾ ਕੁਝ ਦਿਨ ਦੇ ਵਿੱਚ ਅੱਜ ਵਿੱਦਿਆ ਦੇ ਨਾਲ ਹੋਇਆ ਸੀ, ਸ਼ਾਇਦ ਉਹਦੇ ਅਸਰ ਕਾਰਨ ਹੀ ਵਿੱਦਿਆ ਇਹ ਕੁਝ ਕਰ ਰਹੀ ਹੈ ਤੇ ਕੱਲ ਤੱਕ ਇਹ ਠੀਕ ਹੋ ਜਾਵੇਗੀ। ਜੈਸੇ ਤੈਸੇ ਕਰਕੇ ਇਹ ਰਾਤ ਤਾਂ ਨਿਕਲ ਜਾਂਦੀ ਹੈ, ਪਰ ਅਗਲੇ ਕੁਝ ਦਿਨਾਂ ਦੇ ਵਿੱਚ ਇਸ ਪਰਿਵਾਰ ਦੇ ਅੰਦਰ ਅਜੀਬੋ-ਗਰੀਬ ਚੀਜ਼ਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਚੰਦੂ ਆਪਣੇ ਪਰਿਵਾਰ ਨੂੰ ਦੱਸਦਾ ਹੈ ਕਿ ਜਦੋਂ ਤੋਂ ਵਿੱਦਿਆ ਜੰਗਲ ਦੇ ਵਿੱਚ ਉਹ ਹਾਲਤ ਦੇ ਵਿੱਚ ਮਿਲੀ ਸੀ, ਉਸ ਤੋਂ ਬਾਅਦ ਵਿੱਦਿਆ ਦੇ ਸੁਭਾਅ ਦੇ ਵਿੱਚ ਕਾਫੀ ਜ਼ਿਆਦਾ ਬਦਲਾਅ ਆਇਆ ਹੈ। ਚੰਦੂ ਕਹਿੰਦਾ ਹੈ ਕਿ ਰਾਤ ਨੂੰ ਜਦੋਂ ਮੇਰੀ ਕਦੇ ਅੱਖ ਖੁੱਲਦੀ ਹੈ ਤਾਂ ਵਿੱਦਿਆ ਖਿੜਕੀ ਦੇ ਬਿਲਕੁਲ ਸਾਹਮਣੇ ਬੈਠੀ ਹੁੰਦੀ ਹੈ। ਮਤਲਬ ਜਿਸ ਸਮੇਂ ਸਾਰਾ ਪਿੰਡ ਸੁੱਤਾ ਪਿਆ ਹੁੰਦਾ ਹੈ ਰਾਤ ਦੇ ਡੇਢ ਦੋ ਵਜੇ, ਉਸ ਸਮੇਂ ਵਿੱਦਿਆ ਖਿੜਕੀ ਦੇ ਵਿੱਚ ਬੈਠੀ ਜੰਗਲ ਵੱਲ ਨੂੰ ਦੇਖ ਰਹੀ ਹੁੰਦੀ ਹੈ ਤੇ ਕਦੇ-ਕਦੇ ਵਿੱਦਿਆ ਬਿਲਕੁਲ ਬੈੱਡ ਦੇ ਉੱਪਰ ਸਿੱਧੀ ਬੈਠੀ ਸਾਹਮਣੇ ਨੂੰ ਦੇਖ ਰਹੀ ਹੁੰਦੀ ਹੈ ਤੇ ਜਦੋਂ ਵਿੱਦਿਆ ਸੌਂਦੀ ਹੈ ਇਹ ਇੱਕ ਮਰਦ ਵਾਂਗੂ ਘਰਾੜੇ ਮਾਰਦੀ ਹੈ। ਮਤਲਬ ਕਿ ਇਹ ਉਹ ਚੀਜ਼ਾਂ ਸਨ ਜਿਹੜੀਆਂ ਵਿੱਦਿਆ ਨੇ ਪਹਿਲਾਂ ਕਦੇ ਨਹੀਂ ਕੀਤੀਆਂ ਸੀ, ਪਰ ਜਦੋਂ ਤੋਂ ਉਹ ਜੰਗਲ ਦੇ ਉਸ ਏਰੀਏ ਦੇ ਵਿੱਚੋਂ ਹੋ ਕੇ ਆਈ ਸੀ, ਹੁਣ ਉਸ ਦੀ ਜ਼ਿੰਦਗੀ ਵਿੱਚ ਇਹ ਸਾਰਾ ਕੁਝ ਹੋ ਰਿਹਾ। ਵਿੱਦਿਆ ਦੇ ਵਿੱਚ ਵੀ ਕਈ ਵੱਡੇ ਵੱਡੇ ਬਦਲਾਅ ਆ ਗਏ, ਜਿਵੇਂ ਕਿ ਪਹਿਲਾਂ ਉਹ ਬਹੁਤ ਜ਼ਿਆਦਾ ਧਾਰਮਿਕ ਸੀ, ਪਰ ਹੁਣ ਉਹ ਜਮਾਂ ਹੀ ਪੂਜਾ ਪਾਠ ਵਾਲੇ ਪਾਸੇ ਜਾਂਦੀ ਹੀ ਨਹੀਂ ਸੀ। ਇਹ ਘਟਨਾ ਹੋਣ ਤੋਂ ਪਹਿਲਾਂ ਵਿੱਦਿਆ ਆਪਣੇ ਪਤੀ ਦਾ ਬਹੁਤ ਜ਼ਿਆਦਾ ਧਿਆਨ ਰੱਖਦੀ, ਯਾਨੀ ਕਿ ਚੰਦੂ ਦੀ ਬਹੁਤ ਜ਼ਿਆਦਾ ਕੇਅਰ ਕਰਦੀ ਸੀ, ਪਰ ਜਦੋਂ ਤੋਂ ਉਹ ਜੰਗਲ ਚੋਂ ਆਈ ਸੀ ਹੁਣ ਉਹਨੂੰ ਬਿਲਕੁਲ ਵੀ ਧਿਆਨ ਨਹੀਂ ਸੀ ਕਿ ਮੇਰੇ ਪਤੀ ਨੇ ਕੀ ਖਾਧਾ ਹੈ, ਕੀ ਉਹ ਕਰ ਰਿਹਾ ਹੈ, ਕੀ ਨਹੀਂ ਕਰ ਰਿਹਾ। ਮਤਲਬ ਕਿ ਉਹ ਚੰਦੂ ਦੇ ਉੱਪਰ ਬਿਲਕੁਲ ਵੀ ਧਿਆਨ ਨਹੀਂ ਦਿੰਦੀ ਸੀ। ਹੁਣ ਚੀਜ਼ਾਂ ਹੋਰ ਖਰਾਬ ਹੋਣੀਆਂ ਸ਼ੁਰੂ ਹੋ ਗਈਆਂ। ਵਿੱਦਿਆ ਦੀ ਸੱਸ ਨੇ ਨੋਟ ਕੀਤਾ ਕਿ ਵਿੱਦਿਆ ਜੰਗਲ ਦੇ ਵਿੱਚ ਲੱਕੜਾਂ ਲੈਣ ਦੇ ਲਈ ਇਕੱਲੇ ਜਾਣਾ ਚਾਹੁੰਦੀ ਹੈ। ਉਹ ਆਪਣੀ ਸੱਸ ਨੂੰ ਵਾਰ-ਵਾਰ ਕਹਿੰਦੀ ਸੀ ਕਿ ਤੂੰ ਘਰੇ ਰਹਿ, ਮੈਂ ਇਕੱਲੀ ਨੇ ਲੱਕੜਾਂ ਲੈਣ ਜਾਣਾ ਹੈ। ਹਾਲਾਂਕਿ ਉਸ ਦਿਨ ਤੋਂ ਬਾਅਦ ਚੰਦੂ ਤੇ ਚੰਦੂ ਦਾ ਪਿਤਾ ਹੀ ਹਮੇਸ਼ਾ ਲੱਕੜਾਂ ਲੈ ਕੇ ਆਉਂਦੇ ਸੀ, ਪਰ ਵਿੱਦਿਆ ਹਰ ਰੋਜ਼ ਡੇਲੀ ਜਿੱਦ ਕਰਦੀ ਸੀ ਆਪਣੀ ਸੱਸ ਦੇ ਨਾਲ ਕਿ ਮੈਂ ਇਕੱਲੀ ਨੇ ਲੱਕੜਾਂ ਲੈਣ ਜਾਣਾ ਹੈ। ਤੇ ਜਦੋਂ ਵਿੱਦਿਆ ਦੀ ਸੱਸ ਵਿੱਦਿਆ ਨੂੰ ਮਨਾ ਕਰ ਦਿੰਦੀ ਕਿ ਤੂੰ ਨਹੀਂ ਲੱਕੜਾਂ ਲੈਣ ਜਾਣਾ, ਤਾਂ ਵਿੱਦਿਆ ਦਾ ਚਿਹਰਾ ਕੁਝ ਅਜੀਬ ਤਰ੍ਹਾਂ ਦਾ ਖਤਰਨਾਕ ਬਣ ਜਾਂਦਾ। ਜਦੋਂ ਵਿੱਦਿਆ ਡੇਲੀ ਆਪਣੀ ਸੱਸ ਨੂੰ ਕਹਿਣ ਲੱਗੀ ਕਿ ਮੈਂ ਲੱਕੜਾਂ ਲੈਣ ਜਾਣਾ ਹੈ ਜੰਗਲ ਦੇ ਵਿੱਚ, ਮੈਂ ਇਕੱਲੀ ਨੇ ਲੱਕੜਾਂ ਲੈਣ ਜਾਣਾ ਹੈ, ਤਾਂ ਵਿੱਦਿਆ ਦੀ ਸੱਸ ਦੇ ਦਿਮਾਗ ਦੇ ਵਿੱਚ ਵੀ ਇਹ ਵਿਚਾਰ ਹੁੰਦਾ ਕਿ ਸ਼ਾਇਦ ਵਿੱਦਿਆ ਦਾ ਕਿਤੇ ਬਾਹਰ ਕਿਸੇ ਨਾਲ ਕੋਈ ਚੱਕਰ ਹੈ ਤੇ ਉਹ ਕਾਰਨ ਕਰਕੇ ਇਹ ਬਹਾਨੇ ਨਾਲ ਘਰੋਂ ਨਿਕਲਣਾ ਚਾਹੁੰਦੀ ਹੈ ਕਿ ਮੈਂ ਇਕੱਲੀ ਲੱਕੜਾਂ ਲੈਣ ਜਾਵਾਂ। ਫਿਰ ਇੱਕ ਦਿਨ ਇਦਾਂ ਦਾ ਆਉਂਦਾ ਹੈ ਕਿ ਜਦੋਂ ਰਤਨ ਤੇ ਉਹਦੇ ਪਿਤਾ ਮਜ਼ਦੂਰੀ ਕਰਨ ਦੇ ਲਈ ਗਏ ਹੁੰਦੇ ਨੇ ਤੇ ਵਿੱਦਿਆ ਬਹੁਤ ਜ਼ਿਆਦਾ ਰੌਲਾ ਪਾਉਂਦੀ ਹੈ ਕਿ ਮੈਂ ਜੰਗਲ ਦੇ ਵਿੱਚ ਜਾਣਾ ਹੈ, ਮੈਂ ਅੱਜ ਲੱਕੜਾਂ ਲੈ ਕੇ ਆਉਣੀਆਂ ਨੇ, ਹਰ ਹਾਲ ਦੇ ਵਿੱਚ ਲੈ ਕੇ ਆਉਣੀਆਂ ਨੇ, ਇਹ ਇਕੱਲੀ ਨੇ ਲੈ ਕੇ ਆਉਣੀਆਂ। ਵਿੱਦਿਆ ਦੀ ਸੱਸ ਵੀ ਕਹਿੰਦੀ ਹੈ ਹਾਂ ਤੂੰ ਜਾ ਜੰਗਲ ਦੇ ਵਿੱਚੋਂ ਲੱਕੜਾਂ ਲੈ ਕੇ ਆ, ਮੈਨੂੰ ਕੋਈ ਪ੍ਰੋਬਲਮ ਨਹੀਂ। ਕਿਉਂਕਿ ਵਿੱਦਿਆ ਦੀ ਸੱਸ ਵੀ ਇਹ ਚੀਜ਼ ਨੂੰ ਪੱਕਾ ਕਰਨਾ ਚਾਹੁੰਦੀ ਸੀ ਕਿ ਲੱਕੜਾਂ ਦੇ ਬਹਾਨੇ ਦੇ ਨਾਲ ਵਿੱਦਿਆ ਕਿਸੇ ਨੂੰ ਬਾਹਰ ਮਿਲਦੀ ਤਾਂ ਨਹੀਂ। ਜਿਵੇਂ ਹੀ ਵਿੱਦਿਆ ਲੱਕੜਾਂ ਲਿਆਉਣ ਦੇ ਲਈ ਘਰ ਤੋਂ ਬਾਹਰ ਨਿਕਲਦੀ ਹੈ ਤਾਂ ਉਸ ਦੀ ਸੱਸ ਵੀ ਉਹਦਾ ਪਿੱਛਾ ਕਰਨਾ ਸ਼ੁਰੂ ਕਰ ਦਿੰਦੀ ਹੈ। ਵਿੱਦਿਆ ਦੀ ਸੱਸ ਹੌਲੀ-ਹੌਲੀ ਵਿੱਦਿਆ ਦੇ ਪਿੱਛੇ ਜਾ ਰਹੀ ਸੀ ਤਾਂ ਕਿ ਉਸ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਸ਼ੱਕ ਨਾ ਹੋਵੇ ਕਿ ਮੇਰੇ ਮਗਰ ਕੋਈ ਆ ਰਿਹਾ ਹੈ। ਤੇ ਦੇਖਦੇ ਹੀ ਦੇਖਦੇ ਵਿੱਦਿਆ ਜੰਗਲ ਦੇ ਵਿੱਚ ਦੀ ਲੰਘਦੀ ਹੋਈ ਉਹ ਸੰਘਣੇ ਇਲਾਕੇ ਵੱਲ ਚਲੀ ਜਾਂਦੀ ਹੈ, ਉਹ ਸੰਘਣੇ ਜੰਗਲ ਵੱਲ ਚਲੀ ਜਾਂਦੀ ਹੈ ਜਿੱਥੋਂ ਇਸ ਨੂੰ ਚੱਕ ਕੇ ਲਿਜਾਇਆ ਗਿਆ ਸੀ ਘਰ। ਵਿੱਦਿਆ ਉੱਥੇ ਹੀ ਪਹੁੰਚ ਜਾਂਦੀ ਹੈ ਜਿੱਥੇ ਉਹ ਥੱਲੇ ਪਈ ਚੀਕਾਂ ਮਾਰ ਰਹੀ ਸੀ, ਰੌਲਾ ਪਾ ਰਹੀ ਸੀ। ਵਿੱਦਿਆ ਦੀ ਸੱਸ ਨੂੰ ਵੀ ਦੇਖ ਕੇ ਕਾਫੀ ਜ਼ਿਆਦਾ ਅਜੀਬ ਲੱਗ ਰਿਹਾ ਸੀ ਕਿ ਆਖਰਕਾਰ ਵਿੱਦਿਆ ਇਸ ਜਗ੍ਹਾ ਤੇ ਕੀ ਕਰਨ ਆਈ ਹੈ। ਵਿੱਦਿਆ ਦੀ ਸੱਸ ਦਾ ਧਿਆਨ ਜਾਂਦਾ ਹੈ ਕਿ ਜਿੱਥੇ ਵਿੱਦਿਆ ਬੈਠੀ ਹੈ ਉਹ ਜਗ੍ਹਾ ਤੇ ਇੱਕ ਪੁਰਾਣਾ ਛੋਟਾ ਜਿਹਾ ਮੰਦਿਰ ਬਣਿਆ ਹੋਇਆ ਹੈ। ਇਹ ਮੰਦਿਰ ਝਾੜੀਆਂ ਦੇ ਵਿਚਕਾਰ ਬਣਿਆ ਹੋਇਆ ਸੀ ਤੇ ਛੋਟਾ ਜਿਹਾ ਮੰਦਿਰ ਸੀ। ਵਿੱਦਿਆ ਉਸ ਮੰਦਿਰ ਦੇ ਅੱਗੇ ਜਾ ਕੇ ਬੈਠ ਜਾਂਦੀ ਹੈ। ਵਿੱਦਿਆ ਦੀ ਪਿੱਠ ਹੁੰਦੀ ਹੈ ਆਪਣੀ ਸੱਸ ਵੱਲ, ਮਤਲਬ ਕਿ ਵਿੱਦਿਆ ਦੀ ਸੱਸ ਵਿੱਦਿਆ ਨੂੰ ਸਾਫ਼-ਸਾਫ਼ ਦੇਖ ਪਾ ਰਹੀ ਸੀ, ਪਰ ਵਿੱਦਿਆ ਨੂੰ ਕੁਝ ਨਹੀਂ ਪਤਾ ਸੀ ਕਿ ਮੇਰੀ ਪਿੱਠ ਦੇ ਪਿੱਛੇ ਮੇਰੀ ਸੱਸ ਕਿੱਥੇ ਖੜੀ ਹੈ। ਵਿੱਦਿਆ ਮੰਦਿਰ ਦੇ ਬਿਲਕੁਲ ਸਾਹਮਣੇ ਜਾ ਕੇ ਬੈਠ ਜਾਂਦੀ ਹੈ ਤੇ ਵਿੱਦਿਆ ਦੀ ਪਿੱਠ ਹੁੰਦੀ ਹੈ ਆਪਣੀ ਸੱਸ ਵੱਲ ਤੇ ਵਿੱਦਿਆ ਦੀ ਸੱਸ ਵਿੱਦਿਆ ਤੋਂ ਤਕਰੀਬਨ ਸੌ ਮੀਟਰ ਪਿੱਛੇ ਖੜੀ ਸੀ ਤੇ ਸਾਫ਼-ਸਾਫ਼ ਦੇਖ ਰਹੀ ਸੀ। ਵਿੱਦਿਆ ਦੀ ਸੱਸ ਨੂੰ ਇੱਕ ਹੋਰ ਝਟਕਾ ਲੱਗਦਾ ਹੈ ਕਿ ਜਿੱਥੇ ਵਿੱਦਿਆ ਬੈਠੀ ਹੈ ਉਸ ਦੇ ਬਿਲਕੁਲ ਨਾਲ ਹੀ ਲੱਕੜਾਂ ਬੰਨੀਆਂ ਹੋਈਆਂ ਪਈਆਂ ਨੇ। ਇਹ ਲੱਕੜਾਂ ਵੀ ਦੇਖਣ ਨੂੰ ਇਦਾਂ ਲੱਗ ਰਹੀਆਂ ਸੀ ਕਿ ਤਾਜ਼ੀਆਂ ਕਿਸੇ ਨੇ ਕੱਟ ਕੇ ਹੁਣੇ ਬੰਨ੍ਹ ਕੇ ਰੱਖੀਆਂ ਨੇ। ਲੱਕੜਾਂ ਨੂੰ ਬਿਲਕੁਲ ਉਸ ਤਰ੍ਹਾਂ ਹੀ ਰੱਸੀ ਦੇ ਨਾਲ ਬੰਨਿਆ ਗਿਆ ਸੀ ਜਿੱਦਾਂ ਵਿੱਦਿਆ ਰੱਸੀ ਦੇ ਨਾਲ ਲੱਕੜਾਂ ਨੂੰ ਬੰਨ੍ਹਦੀ ਸੀ। ਵਿੱਦਿਆ ਦੀ ਸੱਸ ਕਾਫੀ ਜ਼ਿਆਦਾ ਹੈਰਾਨ ਹੁੰਦੀ ਹੈ ਕਿ ਇਹ ਕਿਵੇਂ ਹੋ ਸਕਦਾ ਹੈ ਕਿ ਇੱਕ ਦੋ ਮਿੰਟ ਦੇ ਵਿੱਚ ਹੀ ਵਿੱਦਿਆ ਇੰਨੀਆਂ ਸਾਰੀਆਂ ਲੱਕੜਾਂ ਨੂੰ ਇਕੱਠੀਆਂ ਵੀ ਕਰ ਲਵੇ, ਵੱਢ ਵੀ ਲਵੇ ਤੇ ਉਹਨਾਂ ਨੂੰ ਬੰਨ੍ਹ ਵੀ ਲਵੇ। ਵਿੱਦਿਆ ਦੀ ਸੱਸ ਨੂੰ ਲੱਗਦਾ ਹੈ ਕਿ ਇੱਥੇ ਜ਼ਰੂਰ ਕੋਈ ਨਾ ਕੋਈ ਵੱਡੀ ਗੜਬੜ ਚੱਲ ਰਹੀ ਹੈ। ਫਿਰ ਉਹ ਸੋਚਦੀ ਹੈ ਕਿ ਸ਼ਾਇਦ ਝਾੜੀਆਂ ਦੇ ਵਿੱਚ ਕੋਈ ਮੁੰਡਾ ਬੈਠਾ ਹੋਵੇਗਾ ਜਿਸ ਨੇ ਇਹ ਮਦਦ ਕੀਤੀ ਹੋਵੇਗੀ ਵਿੱਦਿਆ ਦੀ ਲੱਕੜਾਂ ਵੱਢ ਕੇ ਰੱਖਣ ਦੇ ਲਈ, ਤੇ ਹੁਣ ਥੋੜੇ ਸਮੇਂ ਬਾਅਦ ਹੀ ਮੈਂ ਉਹ ਮੁੰਡੇ ਨੂੰ ਉੱਪਰ ਦੀ ਫੜ ਲਵਾਂਗੀ ਜਦੋਂ ਉਹ ਸਾਹਮਣੇ ਆਵੇਗਾ। ਇਹ ਸਾਰੀਆਂ ਚੀਜ਼ਾਂ ਵਿੱਦਿਆ ਦੀ ਸੱਸ ਦੇ ਦਿਮਾਗ ਦੇ ਵਿੱਚ ਚੱਲ ਰਹੀਆਂ ਹੁੰਦੀਆਂ ਨੇ। ਤਕਰੀਬਨ ਪੰਜ ਮਿੰਟ ਦਾ ਸਮਾਂ ਬੀਤਦਾ ਹੈ, ਉਦੋਂ ਕੋਈ ਮੁੰਡਾ ਤਾਂ ਨਹੀਂ ਆਉਂਦਾ, ਪਰ ਵਿੱਦਿਆ ਦੀ ਸੱਸ ਨੂੰ ਇੱਕ ਆਵਾਜ਼ ਸੁਣਾਈ ਦਿੰਦੀ ਹੈ। ਇਹ ਆਵਾਜ਼ ਵਿੱਦਿਆ ਦੀ ਸੀ। ਉਹ ਆਪਣੀ ਸੱਸ ਨੂੰ ਕਹਿ ਰਹੀ ਸੀ ਕਿ ਸਾਸੂ ਮਾਂ, ਪਿੱਛੇ ਖੜ ਕੇ ਨਾ ਦੇਖੋ, ਮੇਰੇ ਕੋਲ ਆ ਜਾਓ ਤੇ ਤੁਹਾਨੂੰ ਪਤਾ ਲੱਗ ਜਾਵੇਗਾ ਇੱਥੇ ਕੋਈ ਵੀ ਮੁੰਡਾ ਨਹੀਂ ਹੈ ਤੇ ਇੱਥੇ ਕੋਈ ਮੁੰਡਾ ਆਉਣ ਵਾਲਾ ਵੀ ਨਹੀਂ। ਵਿੱਦਿਆ ਦੀ ਸੱਸ ਇਹ ਸੁਣ ਕੇ ਡਰ ਜਾਂਦੀ ਹੈ, ਕੰਬਣ ਲੱਗ ਜਾਂਦੀ ਹੈ ਕਿ ਵਿੱਦਿਆ ਦੀ ਤਾਂ ਮੇਰੇ ਵੱਲ ਪਿੱਠ ਹੈ, ਉਹ ਤਾਂ ਮੈਨੂੰ ਦੇਖ ਹੀ ਨਹੀਂ ਸਕਦੀ, ਉਹਨੂੰ ਕਿਵੇਂ ਪਤਾ ਲੱਗ ਗਿਆ ਕਿ ਮੈਂ ਪਿੱਛੇ ਖੜੀ ਹਾਂ। ਵਿੱਦਿਆ ਦੀ ਸੱਸ ਜਿਵੇਂ ਇਹ ਚੀਜ਼ਾਂ ਸੁਣਦੀ ਹੈ, ਉਹ ਬਹੁਤ ਜ਼ਿਆਦਾ ਡਰ ਜਾਂਦੀ ਹੈ ਤੇ ਉੱਚੀ ਉੱਚੀ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੰਦੀ ਹੈ। ਉਹ ਉੱਚੀ ਉੱਚੀ ਬੋਲਣ ਲੱਗ ਜਾਂਦੀ ਹੈ ਕਿ ਮੇਰੀ ਨੂੰਹ ਦੇ ਉੱਪਰ ਭੂਤ ਹਾਵੀ ਹੋ ਗਿਆ, ਭੂਤ ਨੇ ਮੇਰੀ ਨੂੰਹ ਨੂੰ ਆਪਣੇ ਕੰਟਰੋਲ ਦੇ ਵਿੱਚ ਕਰ ਲਿਆ। ਵਿੱਦਿਆ ਦੀ ਸੱਸ ਦੀ ਆਵਾਜ਼ਾਂ ਸੁਣ ਕੇ ਜਿਹੜੇ ਆਲੇ ਦੁਆਲੇ ਲੋਕ ਲੰਘ ਰਹੇ ਸਨ ਜੰਗਲ ਦੇ ਵਿੱਚ, ਉਹ ਸਾਰੇ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਨੇ। ਉਹ ਬਾਰ-ਬਾਰ ਬੋਲੀ ਜਾ ਰਹੀ ਸੀ, ਮੇਰੀ ਨੂੰਹ ਨੂੰ ਬਚਾ ਲਓ, ਮੇਰੀ ਨੂੰਹ ਨੂੰ ਬਚਾ ਲਓ, ਇਹਦੇ ਉੱਤੇ ਭੂਤ ਦਾ ਸਾਇਆ ਆ ਗਿਆ ਹੈ। ਪਿੰਡ ਵਾਲੇ ਜਦੋਂ ਆ ਕੇ ਦੇਖਦੇ ਨੇ ਕਿ ਵਿੱਦਿਆ ਇੱਕ ਪੁਰਾਣੇ ਮੰਦਿਰ ਦੇ ਸਾਹਮਣੇ ਬੈਠੀ ਹੈ, ਤਾਂ ਉਹ ਸਾਰਾ ਕੁਝ ਜਾਣ ਜਾਂਦੇ ਨੇ ਕਿ ਇਹ ਮੰਦਿਰ ਦਾ ਇਤਿਹਾਸ ਤਾਂ ਬਹੁਤ ਜ਼ਿਆਦਾ ਭਿਆਨਕ ਹੈ। ਤੇ ਪਿੰਡ ਦੇ ਲੋਕੀ ਵਿੱਦਿਆ ਤੇ ਉਹਦੀ ਸੱਸ ਨੂੰ ਘਰ ਲੈ ਆਉਂਦੇ ਨੇ, ਉਹਨਾਂ ਦੇ ਘਰ ਲੈ ਆਉਂਦੇ ਨੇ। ਜਦੋਂ ਤੱਕ ਇਹ ਘਰ ਪਹੁੰਚਦੇ ਨੇ, ਉਦੋਂ ਤੱਕ ਚੰਦੂ ਤੇ ਉਹਦੇ ਪਿਤਾ ਵੀ ਘਰ ਪਹੁੰਚ ਗਏ ਹੁੰਦੇ ਨੇ। ਪਿੰਡ ਵਾਲੇ ਸਾਰੀਆਂ ਚੀਜ਼ਾਂ ਚੰਦੂ ਤੇ ਉਸਦੇ ਪਿਤਾ ਨੂੰ ਦੱਸਦੇ ਨੇ ਕਿ ਤੇਰੀ ਘਰ ਵਾਲੀ ਉਹ ਪੁਰਾਣੇ ਮੰਦਿਰ ਦੇ ਅੱਗੇ ਬੈਠੀ ਸੀ ਤੇ ਤੁਹਾਨੂੰ ਵੀ ਪਤਾ ਹੈ ਕਿ ਉਹ ਮੰਦਿਰ ਦਾ ਇਤਿਹਾਸ ਕੀ ਹੈ। ਜਦੋਂ ਵਿੱਦਿਆ ਨੂੰ ਜੰਗਲ ਤੋਂ ਘਰ ਲੈ ਆਇਆ ਗਿਆ ਸੀ, ਉਦੋਂ ਬਹੁਤ ਜ਼ਿਆਦਾ ਅਗਰੈਸਿਵ ਸੀ, ਪਰ ਹੁਣ ਥੋੜੀ ਵਿੱਦਿਆ ਕੰਟਰੋਲ ਦੇ ਵਿੱਚ ਆ ਗਈ ਸੀ, ਠੀਕ ਹੋ ਗਈ ਸੀ, ਪਰ ਉਹਨੂੰ ਕੁਝ ਵੀ ਯਾਦ ਨਹੀਂ ਸੀ ਕਿ ਉਹ ਜੰਗਲ ਦੇ ਵਿੱਚ ਉਹਨੇ ਕੀ ਕੀਤਾ ਹੈ ਜਾਂ ਕੀ ਨਹੀਂ ਕੀਤਾ। ਪਿੰਡ ਦੇ ਪੁਰਾਣੇ ਬਜ਼ੁਰਗ ਕਹਿੰਦੇ ਨੇ ਕਿ ਤੁਸੀਂ ਟੈਨਸ਼ਨ ਨਾ ਲਓ, ਇਹ ਚੀਜ਼ ਦਾ ਹੱਲ ਸਿਰਫ ਤੇ ਸਿਰਫ ਗੁਰ ਕੋਲ ਹੈ। ਗੁਰ ਇੱਕ ਇਦਾਂ ਦਾ ਪੁਜਾਰੀ ਹੁੰਦਾ ਹੈ ਪਹਾੜਾਂ ਦੇ ਵਿੱਚ ਜਿਹਦੇ ਅੰਦਰ ਦੇਵਤਾ ਪ੍ਰਵੇਸ਼ ਕਰਦੇ ਨੇ। ਪਹਾੜੀ ਲੋਕਾਂ ਦੀ ਮਾਨਤਾ ਹੈ ਕਿ ਗੁਰ ਦੇ ਅੰਦਰ ਦੇਵਤਾ ਪ੍ਰਵੇਸ਼ ਕਰਦੇ ਨੇ ਤੇ ਉਹ ਗੁਰ ਦੇ ਅੰਦਰ ਆ ਕੇ ਸਾਡੀਆਂ ਸਾਰੀਆਂ ਸਮੱਸਿਆਵਾਂ ਨੂੰ ਠੀਕ ਕਰਦੇ ਨੇ। ਤੇ ਇਹ ਸਾਰਿਆਂ ਨੇ ਡਿਸਾਈਡ ਕਰਦੇ ਨੇ ਕਿ ਕੱਲ ਨੂੰ ਗੁਰ ਦੇ ਕੋਲ ਜਾਵਾਂਗੇ, ਉਹੀ ਆਪਾਂ ਨੂੰ ਇਹ ਸਮੱਸਿਆ ਦਾ ਹੱਲ ਕਰਕੇ ਦੇਣਗੇ। ਪਹਾੜਾਂ ਦੇ ਵਿੱਚ ਹਰ ਇੱਕ ਪਿੰਡ ਦਾ ਇੱਕ ਦੇਵਤਾ ਹੁੰਦਾ ਹੈ, ਹਰ ਇੱਕ ਕੁੱਲ ਦਾ ਇੱਕ ਦੇਵਤਾ ਹੁੰਦਾ ਹੈ ਤੇ ਉਹ ਦੇਵਤੇ ਨਾਲ ਗੱਲ ਕਰਨ ਦਾ ਜਰੀਆ ਇਹ ਗੁਰ ਹੁੰਦੇ ਨੇ, ਜਿਹੜਾ ਕਿ ਮੋਸਟਲੀ ਪੁਜਾਰੀ ਹੀ ਹੁੰਦਾ ਹੈ। ਪਹਾੜੀ ਲੋਕ ਆਪਣੀ ਪ੍ਰੋਬਲਮਸ ਨੂੰ ਇਹ ਗੁਰ ਦੇ ਕੋਲ ਹੀ ਲੈ ਕੇ ਜਾਂਦੇ ਨੇ ਤੇ ਫਿਰ ਇਹ ਇੱਕ ਤਰ੍ਹਾਂ ਦੇ ਨਾਲ ਆਪਣੇ ਹਿਸਾਬ ਦੇ ਨਾਲ ਦੇਵਤਿਆਂ ਦੇ ਨਾਲ ਗੱਲ ਕਰਦੇ ਨੇ, ਫਿਰ ਇਹਨਾਂ ਦੇ ਹੱਲ ਸਮੱਸਿਆ ਦਾ ਹੱਲ ਕਰਦੇ ਨੇ। ਪਿੰਡ ਵਾਲੇ ਲੋਕ ਸਾਰੇ ਆਪੋ ਆਪਣੇ ਘਰੇ ਚਲੇ ਜਾਂਦੇ ਨੇ। ਚੰਦੂ ਤੇ ਉਹਦਾ ਪਰਿਵਾਰ ਵੀ ਖਾਣਾ ਖਾ ਕੇ ਸੌਂ ਜਾਂਦੇ ਨੇ ਤਾਂ ਕਿ ਅਗਲੇ ਦਿਨ ਉਹ ਸਵੇਰੇ ਉੱਠ ਕੇ ਗੁਰ ਕੋਲੇ ਜਾਣ ਤੇ ਉਹ ਵਿੱਦਿਆ ਨੂੰ ਠੀਕ ਕਰ ਦੇਵੇ। ਪਰ ਅੱਜ ਦੀ ਜਿਹੜੀ ਇਹ ਰਾਤ ਸੀ, ਇਹ ਬਹੁਤ ਜ਼ਿਆਦਾ ਲੰਬੀ ਹੋਣ ਵਾਲੀ ਸੀ। ਅਚਾਨਕ ਚੰਦੂ ਦੀ ਰਾਤ ਨੂੰ ਅੱਖ ਖੁੱਲਦੀ ਹੈ ਤੇ ਉਹ ਦੇਖਦਾ ਹੈ ਕਿ ਵਿੱਦਿਆ ਜਿਹੜੀ ਉਸ ਦੇ ਨਾਲ ਸੌਂ ਰਹੀ ਸੀ, ਪਰ ਹੁਣ ਉਹ ਉੱਥੇ ਨਹੀਂ ਸੀ। ਅਜਿਹਾ ਪਹਿਲਾਂ ਵੀ ਕਈ ਵਾਰ ਹੋਇਆ ਸੀ, ਪਰ ਵਿੱਦਿਆ ਜਾਂ ਤਾਂ ਖਿੜਕੀ ਦੇ ਕੋਲ ਬੈਠੀ ਹੁੰਦੀ ਸੀ ਜਾਂ ਬੈੱਡ ਦੇ ਉੱਪਰ ਬੈਠੀ ਹੁੰਦੀ ਸੀ, ਪਰ ਇਦਾਂ ਕਦੇ ਵੀ ਨਹੀਂ ਹੋਇਆ ਕਿ ਵਿੱਦਿਆ ਉੱਥੇ ਹੋਵੇ ਹੀ ਨਾ। ਜਦੋਂ ਚੰਦੂ ਆਪਣੇ ਰੂਮ ਦਾ ਦਰਵਾਜ਼ਾ ਖੋਲਦਾ ਹੈ ਤਾਂ ਉਹਦੇ ਰੂਮ ਦਾ ਦਰਵਾਜ਼ਾ ਜਿਹੜਾ ਅੰਦਰੋਂ ਲੌਕ ਸੀ, ਹੁਣ ਉਹ ਵੀ ਖੁੱਲ੍ਹਾ। ਸਭ ਤੋਂ ਹੈਰਾਨੀ ਵਾਲੀ ਗੱਲ ਤਾਂ ਉਦੋਂ ਹੁੰਦੀ ਹੈ ਜਦੋਂ ਚੰਦੂ ਦੇਖਦਾ ਹੈ ਕਿ ਉਹਨਾਂ ਦੇ ਘਰ ਦਾ ਮੇਨ ਡੋਰ ਵੀ ਖੁੱਲ੍ਹਾ ਹੈ। ਘਰ ਦਾ ਜਿਹੜਾ ਮੇਨ ਡੋਰ ਸੀ ਉਹ ਲੱਕੜ ਦੇ ਨਾਲ ਬਣਿਆ ਸੀ। ਜਦੋਂ ਉਹ ਖੁੱਲਦਾ ਸੀ ਬਹੁਤ ਜ਼ਿਆਦਾ ਆਵਾਜ਼ ਕਰਦਾ ਸੀ, ਪਰ ਇਸ ਵਾਰ ਕਿਸੇ ਨੇ ਵੀ ਕੋਈ ਆਵਾਜ਼ ਨਹੀਂ ਸੁਣੀ। ਸਾਰਾ ਪਰਿਵਾਰ ਸੁੱਤਾ ਸੀ ਤੇ ਵਿੱਦਿਆ ਘਰ ਦੇ ਵਿੱਚੋਂ ਚਲੀ ਜਾਂਦੀ ਹੈ। ਚੰਦੂ ਆਪਣੇ ਪਰਿਵਾਰ ਨੂੰ ਉਠਾਉਂਦਾ ਹੈ, ਮਾਂ ਨੂੰ, ਪਿਓ ਨੂੰ, ਕਿ ਇਹ ਗੱਲ ਹੋ ਗਈ, ਵਿੱਦਿਆ ਹੁਣ ਇੱਥੇ ਨਹੀਂ ਹੈ, ਉਹ ਪਤਾ ਨਹੀਂ ਰਾਤ ਨੂੰ ਕਿੱਥੇ ਚਲੀ ਗਈ। ਹਲੇ ਸੋਚ ਹੀ ਰਹੇ ਹੁੰਦੇ ਨੇ ਕਿ ਵਿੱਦਿਆ ਨੂੰ ਕਿੱਥੇ ਦੇਖਣ ਜਾਈਏ, ਕਿੱਧਰ ਨੂੰ ਜਾ ਕੇ ਲੱਭੀਏ। ਉਦੋਂ ਹੀ ਰਾਤ ਦੇ ਸਮੇਂ ਇੱਕ ਬਜ਼ੁਰਗ ਇਨਸਾਨ ਭੱਜਿਆ ਭੱਜਿਆ ਇਹਨਾਂ ਦੇ ਘਰ ਆਉਂਦਾ ਹੈ। ਉਹ ਦੱਸਦਾ ਹੈ, ਤੁਹਾਡੀ ਨੂੰਹ ਤਾਂ ਉਹ ਪੁਰਾਣੇ ਮੰਦਿਰ, ਜਿਹੜਾ ਜੰਗਲ ਦੇ ਵਿੱਚ ਪੁਰਾਣਾ ਮੰਦਿਰ ਹੈ, ਉੱਥੇ ਬੈਠੀ ਕੋਈ ਪਾਠ ਪੂਜਾ ਕਰ ਰਹੀ ਹੈ, ਨੱਚ ਰਹੀ ਹੈ, ਗਾ ਰਹੀ ਹੈ। ਇਹ ਪਰਿਵਾਰ ਭੱਜ ਕੇ ਜਦੋਂ ਉਸ ਪੁਰਾਣੇ ਮੰਦਿਰ ਕੋਲ ਜਾ ਕੇ ਦੇਖਦਾ ਹੈ ਤਾਂ ਵਿੱਦਿਆ ਉੱਥੇ ਬੈਠੀ ਬੜੇ ਅਜੀਬ ਤਰ੍ਹਾਂ ਦੇ ਮੰਤਰਾਂ ਨੂੰ ਪੜ੍ਹ ਰਹੀ ਸੀ ਤੇ ਵਿੱਦਿਆ ਨੇ ਇੰਨਾ ਜ਼ਿਆਦਾ ਰੌਲਾ ਰੱਪਾ ਉੱਥੇ ਪਾਇਆ ਸੀ ਕਿ ਤਕਰੀਬਨ ਵੀਹ ਤੋਂ ਲੈ ਕੇ ਪੱਚੀ ਇਨਸਾਨ ਉੱਥੇ ਖੜੇ ਸੀਗੇ ਵਿੱਦਿਆ ਨੂੰ ਦੇਖਣ ਦੇ ਲਈ, ਜਿਨ੍ਹਾਂ ਦੇ ਘਰ ਜੰਗਲ ਦੇ ਨੇੜੇ ਸੀ। ਉਹ ਵਿੱਦਿਆ ਦਾ ਰੌਲਾ ਸੁਣ ਕੇ ਉੱਥੇ ਪਹੁੰਚ ਗਏ ਸੀ ਤੇ ਉਹਨਾਂ ਦੇ ਵਿੱਚੋਂ ਹੀ ਇੱਕ ਬਜ਼ੁਰਗ ਸੁਨੇਹਾ ਦੇਣ ਆਇਆ ਸੀ ਵਿੱਦਿਆ ਦੀ ਫੈਮਿਲੀ ਨੂੰ। ਪਿੰਡ ਦੇ ਲੋਕ ਤੇ ਵਿੱਦਿਆ ਦਾ ਪਰਿਵਾਰ ਸਾਰੇ ਜਾਣੇ ਬਹੁਤ ਜ਼ਬਰਦਸਤੀ ਨਾਲ ਵਿੱਦਿਆ ਨੂੰ ਫੜ ਕੇ ਘਰੇ ਲਿਆਉਂਦੇ ਨੇ, ਪਰ ਹੁਣ ਵਿੱਦਿਆ ਕੰਟਰੋਲ ਦੇ ਵਿੱਚ ਨਹੀਂ ਆ ਰਹੀ ਸੀ। ਉਹ ਇਦਾਂ ਲੱਗ ਰਿਹਾ ਸੀ ਜਿਵੇਂ ਦਸ ਜਣੇ ਦਾ ਜ਼ੋਰ ਇਕੱਲੀ ਵਿੱਦਿਆ ਦੇ ਵਿੱਚ ਆ ਗਿਆ ਹੋਵੇ। ਵਿੱਦਿਆ ਨੂੰ ਘਰ ਦੇ ਇੱਕ ਥੰਮਲੇ ਦੇ ਨਾਲ ਬੰਨ੍ਹ ਦਿੱਤਾ ਜਾਂਦਾ ਹੈ ਤਾਂ ਕਿ ਉਹ ਆਪ ਨੂੰ ਜਾਂ ਕਿਸੇ ਹੋਰ ਨੂੰ ਨੁਕਸਾਨ ਨਾ ਪਹੁੰਚਾ ਦੇਵੇ। ਤੇ ਉਦੋਂ ਹੀ ਇੱਕ ਜਣਾ ਭੱਜ ਕੇ ਜਾ ਕੇ ਪਿੰਡ ਦੇ ਉਸ ਬਜ਼ੁਰਗ ਨੂੰ ਬੁਲਾ ਲਿਆਉਂਦਾ ਹੈ ਜਿਹਨੂੰ ਥੋੜਾ ਬਹੁਤਾ ਝਾੜ ਫੂਕ ਦਾ ਗਿਆਨ ਸੀ। ਉਹ ਵਿੱਦਿਆ ਦੇ ਉੱਪਰ ਆ ਕੇ ਆਪਣਾ ਕੁਝ ਤੰਤਰ ਮੰਤਰ ਵਗੈਰਾ ਕਰਦਾ ਹੈ ਤਾਂ ਵਿੱਦਿਆ ਰਿਲੈਕਸ ਹੋ ਜਾਂਦੀ ਹੈ, ਸੌਂ ਜਾਂਦੀ। ਸਵੇਰ ਹੁੰਦਿਆਂ ਹੀ ਵਿੱਦਿਆ ਨੂੰ ਉਸ ਦਾ ਪਰਿਵਾਰ ਗੁਰ ਦੇ ਕੋਲ ਲੈ ਜਾਂਦਾ ਹੈ। ਗੁਰ ਨੂੰ ਵਿੱਦਿਆ ਦਾ ਹਸਬੈਂਡ ਚੰਦੂ ਦੱਸਦਾ ਹੈ ਕਿ ਜੰਗਲ ਦੇ ਵਿਚਾਲੇ ਜਿਹੜਾ ਪੁਰਾਣਾ ਮੰਦਿਰ ਹੈ ਉੱਥੋਂ ਹੀ ਵਿੱਦਿਆ ਨੂੰ ਇਦਾਂ ਦਾ ਕੁਝ ਹੋਇਆ ਤੇ ਉਸ ਦਿਨ ਤੋਂ ਹੀ ਠੀਕ ਨਹੀਂ। ਗੁਰ ਅੱਗੇ ਦੱਸਦੇ ਨੇ ਕਿ ਜਿਹੜਾ ਉਹ ਮੰਦਿਰ ਹੈ ਉਹ ਕਿਸੇ ਭਗਵਾਨ ਦਾ ਮੰਦਿਰ ਨਹੀਂ ਬਲਕਿ ਸ਼ੈਤਾਨ ਦਾ ਮੰਦਿਰ ਹੈ। ਗੁਰ ਅੱਗੇ ਦੱਸਦਾ ਹੈ ਕਿ ਇਹ ਸ਼ੈਤਾਨੀ ਮੰਦਿਰ ਇੱਕ ਪਰਿਵਾਰ ਨੇ ਬਣਾਇਆ ਤੇ ਉਹ ਪਰਿਵਾਰ ਦੀ ਜਿਹੜੀ ਸਭ ਤੋਂ ਵੱਡੀ ਬਜ਼ੁਰਗ ਔਰਤ ਸੀ ਉਹੀ ਇੱਥੇ ਪੂਜਾ ਕਰਦੀ ਸੀ, ਉਹੀ ਦੇਖਭਾਲ ਕਰਦੀ ਸੀ ਸ਼ੈਤਾਨ ਦੀ। ਤੇ ਜਦੋਂ ਇਹ ਬਜ਼ੁਰਗ ਔਰਤ ਬਹੁਤ ਜ਼ਿਆਦਾ ਬੁੱਢੀ ਹੋ ਜਾਂਦੀ ਹੈ ਤਾਂ ਇਹ ਇੱਕ ਦਿਨ ਆਪਣੀ ਨੂੰਹ ਨੂੰ ਸਾਰੀਆਂ ਚੀਜ਼ਾਂ ਬਾਰੇ ਦੱਸ ਦਿੰਦੀ ਹੈ ਕਿ ਇਹ ਮੰਦਿਰ ਹੈ, ਆਪਾਂ ਉੱਥੋਂ ਹੀ ਆਪਾਂ ਨੂੰ ਸਾਰਾ ਕੁਝ ਮਿਲਿਆ ਹੈ, ਇਹ ਸ਼ੈਤਾਨ ਦਾ ਮੰਦਿਰ ਹੈ ਤੇ ਕੱਲ ਤੋਂ ਤੂੰ ਮੇਰੀ ਜਗ੍ਹਾ ਤੇ ਉੱਥੇ ਜਾ ਕੇ ਪੂਜਾ ਕਰਨੀ ਹੈ। ਪਰ ਜਦੋਂ ਹੀ ਇਹ ਬਜ਼ੁਰਗ ਔਰਤ ਆਪਣੀ ਨੂੰਹ ਨੂੰ ਇਹ ਸਾਰੀਆਂ ਕਿਰਿਆਵਾਂ ਦੱਸਦੀ ਹੈ, ਸ਼ੈਤਾਨ ਨੂੰ ਬੁਲਾਉਣ ਵਾਲੀਆਂ ਜਾਂ ਪੂਜਾ ਵਗੈਰਾ ਕਰਨ ਵਾਲੀਆਂ, ਉਸ ਤੋਂ ਅਗਲੇ ਦਿਨ ਹੀ ਉਸ ਦੀ ਨੂੰਹ ਦੀ ਮੌਤ ਹੋ ਜਾਂਦੀ ਹੈ। ਤੇ ਉਸ ਬਜ਼ੁਰਗ ਔਰਤ ਦੀ ਨੂੰਹ ਦਾ ਨਾਮ ਸੀ ਲਾਚੀ ਤੇ ਲਾਚੀ ਉਸ ਸਮੇਂ ਕਾਫੀ ਜ਼ਿਆਦਾ ਜਵਾਨ ਸੀ ਜਦੋਂ ਉਹਦੀ ਮੌਤ ਹੋਈ। ਗੌਰ ਅੱਗੇ ਦੱਸਦੇ ਨੇ ਕਿ ਉਹ ਦਿਨ ਲੰਘ ਗਿਆ ਤੇ ਅੱਜ ਦੇ ਦਿਨ ਆ ਗਏ। ਉਸ ਤੋਂ ਬਾਅਦ ਇਹ ਜਿਹੜਾ ਸ਼ਿਕਾਰ ਹੁੰਦਾ ਹੈ ਇਹ ਸ਼ੈਤਾਨ ਦਾ, ਉਹ ਤਕਰੀਬਨ ਨਵੀਆਂ ਨਵੇਲੀਆਂ ਦੁਲਹਨ ਹੀ ਹੁੰਦੀਆਂ ਨੇ, ਨਵੀਆਂ ਨਵੇਲੀਆਂ ਲਾੜੀਆਂ ਹੀ ਹੁੰਦੀਆਂ ਤੇ ਇਹੀ ਕਾਰਨ ਕਰਕੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਉਸ ਇਲਾਕੇ, ਜੰਗਲ ਦੇ ਉਹ ਇਲਾਕੇ ਦੇ ਵਿੱਚ ਕਦੇ ਵੀ ਨਹੀਂ ਜਾਂਦੇ। ਜਦੋਂ ਉਸ ਏਰੀਏ ਦੇ ਵਿੱਚ ਕੋਈ ਜਾਵੇਗਾ ਨਹੀਂ, ਉੱਥੇ ਘਾਹ ਵੀ ਬਹੁਤ ਜ਼ਿਆਦਾ ਹੋਵੇਗਾ, ਲੱਕੜਾਂ ਵੀ ਬਹੁਤ ਜ਼ਿਆਦਾ ਹੋਣਗੀਆਂ। ਤੇ ਵਿੱਦਿਆ ਨੇ ਇਹੀ ਗਲਤੀ ਕਰ ਲਈ, ਉਸ ਨੂੰ ਉਹ ਏਰੀਏ ਦੇ ਬਾਰੇ ਪਤਾ ਨਹੀਂ ਸੀ, ਉਹ ਲੱਕੜਾਂ ਦੇ ਲਾਲਚ ਦੇ ਵਿੱਚ ਉੱਥੇ ਚਲੀ ਗਈ। ਤੇ ਵਿੱਦਿਆ ਦੀ ਸੱਸ ਨੂੰ ਵੀ ਮੌਕਾ ਨਹੀਂ ਲੱਗਿਆ ਕਿ ਉਹ ਆਪਣੀ ਨੂੰਹ ਨੂੰ ਇਹ ਏਰੀਏ ਬਾਰੇ ਦੱਸ ਸਕੇ, ਕਿਉਂਕਿ ਉਹਨੇ ਕਦੇ ਸੋਚਿਆ ਨਹੀਂ ਸੀ ਕਿ ਮੇਰੀ ਨੂੰਹ ਘਰ ਤੋਂ ਇੰਨੀ ਜ਼ਿਆਦਾ ਦੂਰ ਕਦੇ ਇਕੱਲੀ ਵੀ ਜਾਵੇਗੀ। ਉਸ ਤੋਂ ਬਾਅਦ ਗੁਰ ਕੁਝ ਧਿਆਨ ਲਗਾਉਂਦੇ ਨੇ, ਕੁਝ ਝਾੜ ਫੂਕ ਕਰਦੇ ਨੇ, ਮੰਤਰ ਵਗੈਰਾ ਬੋਲਦੇ ਨੇ। ਉਹ ਵਿੱਦਿਆ ਨੂੰ ਕੁਝ ਚੌਲ ਬਣਾ ਕੇ ਖਵਾਉਂਦੇ ਨੇ ਤੇ ਫੁੱਲ ਦਿੰਦੇ ਨੇ। ਤੇ ਵਿੱਦਿਆ ਦੀ ਸੱਸ ਨੂੰ ਉਹ ਕਹਿੰਦੇ ਨੇ ਕਿ ਜਿਹੜੇ ਫੁੱਲ ਨੇ ਤੁਸੀਂ ਵਿੱਦਿਆ ਦੇ ਕੱਪੜਿਆਂ ਦੇ ਅੰਦਰ ਜੇਬ ਲਗਾ ਕੇ ਉਹਦੇ ਵਿੱਚ ਰੱਖਣੇ ਨੇ ਇੱਕ ਹਫ਼ਤੇ ਤੱਕ। ਤੇ ਉਹ ਵਿੱਦਿਆ ਦੇ ਘਰ ਦੇ ਆਲੇ ਦੁਆਲੇ ਵੀ ਕੋਈ ਚੱਕਰ ਲਗਾ ਕੇ ਗੇੜਾ ਕਰਦੇ ਨੇ ਤੇ ਉੱਥੇ ਵੀ ਕੁਝ ਆਪਦੇ ਝਾੜ ਫੂਕ ਕਰਦੇ ਨੇ ਤੇ ਨਾਲ ਦੀ ਨਾਲ ਉਹ ਘਰਦਿਆਂ ਨੂੰ ਸਾਵਧਾਨ ਵੀ ਕਰਦੇ ਨੇ ਕਿ ਤੁਸੀਂ ਇੱਕ ਹਫ਼ਤੇ ਤੱਕ ਚਾਹੇ ਕੁਛ ਹੋ ਜਾਵੇ ਵਿੱਦਿਆ ਨੂੰ ਘਰ ਤੋਂ ਬਾਹਰ ਨਹੀਂ ਨਿਕਲਣ ਦੇਣਾ। ਪਰਿਵਾਰ ਸਾਰੀਆਂ ਚੀਜ਼ਾਂ ਨੂੰ ਫੋਲੋ ਕਰਦਾ ਹੈ। ਇੱਕ ਹਫ਼ਤੇ ਤੱਕ ਵਿੱਦਿਆ ਨੂੰ ਘਰ ਤੋਂ ਬਾਹਰ ਨਹੀਂ ਨਿਕਲਣ ਦਿੱਤਾ ਜਾਂਦਾ। ਵਿੱਦਿਆ ਨੂੰ ਡੇਲੀ ਉਹ ਚੌਲ ਬਣਾ ਕੇ ਦਿੱਤੇ ਜਾਂਦੇ ਜਿਹੜੇ ਗੁਰ ਨੇ ਦਿੱਤੇ ਸੀ। ਤੇ ਇਸ ਹਫ਼ਤੇ ਦੇ ਵਿੱਚ ਹੀ ਜਿਹੜੇ ਗੁਰ ਹੁੰਦੇ ਨੇ ਉਹ ਸ਼ੈਤਾਨੀ ਮੰਦਰ ਨੂੰ ਜਾ ਕੇ ਤੁੜਵਾ ਦਿੰਦੇ ਨੇ ਤੇ ਉਸ ਦੀ ਜਗ੍ਹਾ ਤੇ ਪਿੰਡ ਦੇ ਦੇਵਤੇ ਦਾ ਮੰਦਰ ਬਣਾ ਦਿੰਦੇ ਨੇ ਤਾਂ ਕਿ ਇਹ ਸ਼ੈਤਾਨ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੋਰ ਸ਼ਿਕਾਰ ਨਾ ਲੱਭ ਲਵੇ, ਪਿੰਡ ਦੀ ਕੋਈ ਹੋਰ ਬਹੂ ਬੇਟੀ ਦੇ ਨਾਲ ਅਜਿਹਾ ਕੁਝ ਨਾ ਹੋ ਜਾਵੇ। ਜਦੋਂ ਉੱਥੇ ਮੰਦਰ ਤੋੜਿਆ ਗਿਆ ਤਾਂ ਇਦਾਂ ਦੀਆਂ ਘਟਨਾਵਾਂ ਹੋਣੀਆਂ ਵੀ ਬੰਦ ਹੋ ਗਈਆਂ। ਸੰਨ ਦੋ ਹਜ਼ਾਰ ਦੋ ਦੀ ਇਹ ਘਟਨਾ ਹੈ ਜਿਹੜੀ ਮਨਾਲੀ ਤੋਂ ਚਾਲੀ ਕਿਲੋਮੀਟਰ ਦੂਰ ਇੱਕ ਪਿੰਡ ਦੇ ਵਿੱਚ ਹੋਈ ਸੀ। ਪਿੰਡ ਦਾ ਨਾਮ ਅਸੀਂ ਕਈ ਕਾਰਨਾਂ ਕਰਕੇ ਨਹੀਂ ਦੱਸ ਸਕਦੇ। ਇਹ ਘਟਨਾਵਾਂ ਇਸ ਚੀਜ਼ ਦਾ ਸਬੂਤ ਹੈ ਕਿ ਜਿਹੜੇ ਬਜ਼ੁਰਗ ਗੱਲਾਂ ਕਰਦੇ ਨੇ, ਜਿਹੜੀਆਂ ਕੁਝ ਅਜੀਬੋ-ਗਰੀਬ ਗੱਲਾਂ ਸਾਨੂੰ ਦੱਸਦੇ ਨੇ, ਉਹਨਾਂ ਨੂੰ ਹਮੇਸ਼ਾ ਮਜ਼ਾਕ ਦੇ ਵਿੱਚ ਨਹੀਂ ਲੈਣਾ ਚਾਹੀਦਾ। ਅੱਜ ਕੱਲ੍ਹ ਇਹ ਚੀਜ਼ਾਂ ਖਤਮ ਹੋ ਗਈਆਂ ਕਿਉਂਕਿ ਲੋਕ ਇਹਨਾਂ ਦੇ ਵਿੱਚ ਦਿਲਚਸਪੀ ਲੈਣੋਂ ਹੀ ਹਟ ਗਏ ਤੇ ਇਹ ਇੱਕ ਬਹੁਤ ਵਧੀਆ ਗੱਲ ਹੈ। ਕਾਲਾ ਜਾਦੂ ਕਰਨਾ, ਕਿਸੇ ਤੇ ਭੂਤ ਪ੍ਰੇਤ ਛੱਡਣਾ ਜਾਂ ਫਿਰ ਅੰਧ ਵਿਸ਼ਵਾਸਾਂ ਦੇ ਵਿੱਚ ਪੈਣਾ, ਜਿਹੜੇ ਲੋਕ ਇਹ ਕੰਮ ਕਰਦੇ ਨੇ ਉਹਨਾਂ ਦਾ ਅੰਤ ਬਹੁਤ ਜ਼ਿਆਦਾ ਮਾੜਾ ਹੁੰਦਾ ਹੈ। ਅੱਜ ਦੇ ਸਾਇੰਸ ਦੇ ਯੁੱਗ ਦੇ ਵਿੱਚ ਵੀ ਲੋਕ ਇਦਾਂ ਦੀਆਂ ਚੀਜ਼ਾਂ ਦੇ ਵਿੱਚ ਯਕੀਨ ਰੱਖਦੇ ਨੇ ਤੇ ਕਰਦੇ ਵੀ ਨੇ। ਇਹ ਘਟਨਾ ਨੂੰ ਸਾਡੇ ਨਾਲ ਸਾਂਝਾ ਕੀਤਾ ਹੈ ਹਿਮਾਚਲ ਪ੍ਰਦੇਸ਼ ਦੇ ਮਨਾਲੀ ਦੇ ਰਹਿਣ ਵਾਲੇ ਅਰਸ਼ ਨੇ। ਤੇ ਤੁਹਾਡੇ ਕੋਲ ਵੀ ਕੋਈ ਇਦਾਂ ਦੀ ਸੱਚੀ ਘਟਨਾ ਹੈ ਤਾਂ ਤੁਸੀਂ ਸਾਨੂੰ ਮੇਲ ਕਰ ਸਕਦੇ ਹੋ, ਬਿਨਾਂ ਤੁਹਾਡੀ ਜਾਣਕਾਰੀ ਦਿੱਤੇ ਅਸੀਂ ਉਹ ਘਟਨਾ ਨੂੰ ਲੋਕਾਂ ਨੂੰ ਦੱਸਾਂਗੇ। ਤੇ ਇਹ ਸਾਰੀ ਘਟਨਾਕ੍ਰਮ ਨੂੰ ਜੇਕਰ ਤੁਸੀਂ ਐਜ ਏ ਸਟੋਰੀ ਸਮਝੋ ਤਾਂ ਬਹੁਤ ਵਧੀਆ ਗੱਲ ਹੈ, ਕਦੇ ਇਹਨਾਂ ਦੇ ਵਿੱਚ ਡੀਪਲੀ ਜਾਣ ਦੀ ਕੋਸ਼ਿਸ਼ ਨਾ ਕਰਿਓ ਤੇ ਅੱਜ ਦੀ ਵੀਡੀਓ ਨੂੰ ਇਕੱਲੇ ਦੇਖਣ ਦੀ ਕੋਸ਼ਿਸ਼ ਵੀ ਨਾ ਕਰਿਓ। ਜੇਕਰ ਰਾਤ ਦਾ ਸਮਾਂ ਹੈ ਤਾਂ ਪਲੀਜ਼ ਤਾਂ ਵੀ ਤੁਸੀਂ ਇਹ ਵੀਡੀਓ ਨੂੰ ਨਾ ਦੇਖੋ, ਕਿਉਂਕਿ ਜਿਹੜੀਆਂ ਚੀਜ਼ਾਂ ਤੁਸੀਂ ਸੁਣਦੇ ਹੋ ਇਨਸਾਨ ਆਪਣੇ ਆਲੇ ਦੁਆਲੇ ਉਹ ਚੀਜ਼ਾਂ ਨੂੰ ਇਮੇਜਿਨ ਕਰਨ ਲੱਗ ਜਾਂਦਾ ਹੈ। ਅਸੀਂ ਨਹੀਂ ਚਾਹੁੰਦੇ ਕਿ ਕਿਸੇ ਨੂੰ ਕਿਸੇ ਤਰ੍ਹਾਂ ਦਾ ਕੋਈ ਵਹਿਮ ਭਰਮ ਪਵੇ। ਤੇ ਤੁਹਾਨੂੰ ਇਹ ਸਾਡੀ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।